ਨਵੇਂ ਸਾਲ ਦੀ ਸ਼ੁਰੂਆਤ ਤੇ ਪਰਮਾਤਮਾ ਵੀ ਕਿਤੇ ਨਾ ਕਿਤੇ ਖੁਸ਼ ਨਜ਼ਰ ਆਇਆ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਬਾਰਿਸ਼ ਦੀ ਉਡੀਕ ਦੇ ਵਿੱਚ ਸੀ ਲੋਕ। ਕਿਸਾਨ ਕਿਸਾਨਾਂ ਦੀਆਂ ਫਸਲਾਂ ਲਈ ਜਿਹੜੀ ਬਾਰਿਸ਼ ਸੀ ਇਹ ਬਹੁਤ ਅਤੀ ਜ਼ਰੂਰੀ ਸੀ, ਕਿਉਂਕਿ ਕਣਕ ਦੀ ਫਸਲ ਹੋਵੇ ਜਾਂ ਬਰਸੀਨ ਦੀ ਫਸਲ ਹੋਵੇ ਜਾਂ ਆਲੂ ਦੀ ਫਸਲ ਹੋਵੇ, ਕਿਉਂਕਿ ਸੁੱਕੀ ਠੰਡ ਪੈ ਰਹੀ ਸੀ, ਉਹ ਜ਼ਿਆਦਾਤਰ ਨੁਕਸਾਨ ਕਰ ਰਹੀ ਸੀ। ਹੁਣ ਬਾਰਿਸ਼ ਦੇ ਨਾਲ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਬਿਲਕੁਲ ਬਹੁਤ ਸੋਹਣੀਆਂ ਤੇ ਅੱਛੀਆਂ ਹੋਣਗੀਆਂ। ਦੇਸੀ ਘਿਓ ਦਾ ਕੰਮ ਕੀਤਾ ਇਸ ਬਾਰਿਸ਼ ਨੇ, ਕਿਉਂਕਿ ਸੁੱਕੀ ਠੰਡ ਦੇ ਨਾਲ ਬਿਮਾਰੀਆਂ ਤੇ ਠੰਡ ਜ਼ਿਆਦਾ ਬਹੁਤ ਲੱਗ ਰਹੀ ਸੀ, ਲੋਕ ਬਿਮਾਰ ਹੋ ਰਹੇ ਸਨ। ਉਸ ਤੋਂ ਵੀ ਵੱਡੀ ਰਾਹਤ ਆ ਜਿਹੜੀ ਇਸ ਬਾਰਿਸ਼ ਦੇ ਨਾਲ ਮਿਲੀ ਹੈ, ਜਿੱਥੋਂ ਕਿ ਸੁਗਾਤ ਮਿਲੀ ਹੈ ਨਵੇਂ ਸਾਲ ਤੇ ਇਸ ਬਾਰਿਸ਼ ਦੀ। ਲੋਕਾਂ ਵੱਲੋਂ ਧੰਨਵਾਦ ਕੀਤਾ ਜਾ ਰਿਹਾ ਪਰਮਾਤਮਾ ਦਾ ਕਿ ਬਾਰਿਸ਼ ਦੀ ਉਡੀਕ ਦੇ ਵਿੱਚ ਸੀ ਪਿਛਲੇ ਚਾਰ ਮਹੀਨਿਆਂ ਤੋਂ, ਤਿੰਨ ਚਾਰ ਮਹੀਨਿਆਂ ਤੋਂ ਬਿਲਕੁਲ ਵੀ ਬਾਰਿਸ਼ ਨਹੀਂ ਸੀ ਪਈ। ਇਸ ਬਾਰਿਸ਼ ਦੇ ਨਾਲ ਫਸਲਾਂ ਦਾ ਰੁੱਖ ਹੋਰ ਹੀ ਹੋ ਜਾਵੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।
ਫਾਇਦੇ ਹਨ, ਜੋ ਕੁਦਰਤ ਕਰਦੀ ਹੈ ਉਹਦਾ ਆਪਾਂ ਨੂੰ ਅੰਦਾਜ਼ਾ ਨਹੀਂ ਹੁੰਦਾ, ਕਿਉਂਕਿ ਲੰਮੇ ਸਮੇਂ ਤੋਂ ਮੀਂਹ ਨਹੀਂ ਪਿਆ। ਜਦੋਂ ਦੀ ਆਪਣੀ ਜੀਰੀ ਦੀ ਕਟਾਈ ਹੋਈ ਕਟਾਈ ਹੋਈ ਹੈ, ਉਸ ਤੋਂ ਬਾਅਦ ਮੀਂਹ ਨਹੀਂ ਪਿਆ। ਮੀਂਹ ਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਸੀ। ਫਸਲਾਂ ਦੇ ਲਈ ਇਹ ਬਹੁਤ ਵੱਡਾ ਵਰਦਾਨ ਹੈ ਅਤੇ ਮਨੁੱਖਾਂ ਲਈ ਵੀ ਬਹੁਤ ਵੱਡਾ ਵਰਦਾਨ ਹੈ, ਕਿਉਂਕਿ ਜਦੋਂ ਸੁੱਕੀ ਠੰਡ ਪੈ ਰਹੀ ਸੀ, ਉਸ ਕਾਰਨ ਲੋਕ ਬਿਮਾਰੀਆਂ ਦੇ ਨਾਲ ਜੂਝ ਰਹੇ ਸਨ। ਹੁਣ ਜੋ ਠੰਡ ਹੈ ਉਹ ਵਧੀਆ ਤੌਰ 'ਤੇ ਪਵੇਗੀ, ਲੋਕਾਂ ਨੂੰ ਰਾਹਤ, ਬਿਮਾਰੀ ਤੋਂ ਵੀ ਰਾਹਤ ਮਿਲੇਗੀ ਅਤੇ ਫਸਲਾਂ ਨੂੰ ਬਹੁਤ ਵੱਡਾ ਦੇਸੀ ਘਿਓ ਦਾ ਕੰਮ ਕਰੇਗਾ ਜੀ ਮੀਂਹ। ਇਹ ਬਹੁਤ ਬਹੁਤ ਵਧੀਆ ਮੀਂਹ ਪਿਆ ਜੀ, ਬਹੁਤ ਵਧੀਆ ਹੋਇਆ ਜੀ ਇਹ।
ਹੋਰ ਕੀ ਕੀ ਠੰਡ ਲੱਗਣ ਤੋਂ, ਸੁੱਕੀ ਠੰਡ ਤੋਂ?
ਇਹ ਜੀ ਜੋ ਮਨੁੱਖ ਹਨ, ਉਹਨਾਂ ਮਨੁੱਖਾਂ ਨੂੰ ਠੰਡੀ ਠੰਡ ਹੈ, ਜੋ ਮੀਂਹ ਨਹੀਂ ਪੈਂਦਾ ਉਸ ਕਰਕੇ ਉਹ ਠੰਡ ਸੁੱਕੀ ਹੁੰਦੀ ਹੈ। ਇਸ ਕਰਕੇ ਅੱਜ ਤੋਂ ਜੋ ਮੀਂਹ ਪੈ ਗਿਆ, ਇਸ ਦੇ ਨਾਲ ਜੋ ਠੰਡ ਦੇ ਵਿੱਚੋਂ ਬਹਾਰ ਵੀ ਆਵੇਗੀ ਅਤੇ ਲੋਕਾਂ ਨੂੰ ਸਾਰੇ ਬਿਮਾਰੀਆਂ ਤੋਂ ਰਾਹਤ ਮਿਲੇਗੀ, ਕਿਉਂਕਿ ਜੋ ਜੀਵਨ ਆ ਉਸ ਨੂੰ ਸਵਸਥ ਹਵਾ ਦੀ ਲੋੜ ਹੈ। ਅੱਜ ਤੋਂ ਸਵਸਥ ਹਵਾ ਹੋ ਗਈ ਹੈ, ਬਹੁਤ ਵਧੀਆ ਹੋਇਆ, ਮੌਸਮ ਸੁਹਾਵਣਾ ਹੋ ਗਿਆ, ਇਸ ਕਰਕੇ ਲੋਕ ਬਿਮਾਰੀਆਂ ਤੋਂ ਆਪਣਾ ਛੁਟਕਾਰਾ ਪਾਉਣਗੇ ਜੀ।
ਕਿਰਪਾ ਰਹਿਮਤ ਦਾ ਸਦਕਾ ਜੋ ਇਹ ਬਾਰਿਸ਼ ਹੋਈ ਹੈ ਨਾ ਮਾਨ ਸਾਹਿਬ, ਬਹੁਤ ਚਿਰਾਂ ਬਾਅਦ, ਜਿਹਨੂੰ ਬਹੁਤ ਚਿਰ ਤੋਂ ਉਡੀਕ ਰਹੇ ਸੀਗੇ ਨਾ, ਚਲੋ ਸਤਿਗੁਰਾਂ ਨੇ ਕਿਰਪਾ ਕੀਤੀ, ਅੱਜ ਨਵਾਂ ਵਰ੍ਹਾ ਵੀ ਹੈ ਤੇ ਜਿਹੜੀ ਦਰਖਤਾਂ ਦੀ ਮੈਲ ਸਤਿਗੁਰਾਂ ਨੇ ਧੋਤੀ, ਸਤਿਗੁਰਾਂ ਦਾ ਬਚਨ ਆ, ਮੀਂਹ ਪਾਇਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਇਹ ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਬਾਰਿਸ਼ ਹੋਈ ਹੈ, ਬਹੁਤ ਵਧੀਆ ਬਾਰਿਸ਼ ਹੋਈ ਹੈ, ਕਿਉਂਕਿ ਜੋ ਫਸਲਾਂ ਵੀ ਆਪਾਂ ਦੇਖੀਏ ਨਾ, ਸੁੱਕੀ ਠੰਡ ਬਹੁਤ ਜ਼ਿਆਦਾ ਪੈ ਰਹੀ ਸੀ, ਧੁੰਦਾਂ ਬਹੁਤ ਪੈ ਰਹੀਆਂ ਸੀਗੀਆਂ, ਬਹੁਤ ਜ਼ਿਆਦਾ ਜਾਣਾ ਆਉਣਾ ਔਖਾ ਸੀਗਾ। ਚਲੋ ਸਤਿਗੁਰਾਂ ਨੇ ਕਿਰਪਾ ਕੀਤੀ, ਇਹ ਮੀਂਹ ਪਿਆ, ਇਹਦਾ ਬਹੁਤ ਹੀ ਜ਼ਿਆਦਾ ਸਾਰਿਆਂ ਨੂੰ, ਦਰਖਤਾਂ ਨੂੰ ਵੀ, ਫਸਲਾਂ ਨੂੰ ਵੀ, ਜੀ ਜੰਤ ਨੂੰ ਵੀ, ਸਾਰਿਆਂ ਨੂੰ ਫਾਇਦਾ ਜੀ ਇਹਦਾ।